Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮੁੱਦੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਰਾਸ਼ਟਰਪਤੀ ਟਰੰਪ ਦਾ ਕੱਲ੍ਹ ਮੈਮੋਰੀਅਲ ਡੇ ਦੇ ਉੱਤੇ ਭਾਸ਼ਣ ਹੋਇਆ, ਭਾਸ਼ਣ ਦੇ ਵਿੱਚ ਕੀ ਕਿਹਾ ਉਹਨਾਂ ਨੇ। ਦੂਜਾ, ਅਮਰੀਕਾ ਦੀਆਂ ਜੇਲ੍ਹਾਂ ਦੇ ਵਿੱਚੋਂ ਕੈਦੀ ਬਾਰ-ਬਾਰ ਭੱਜ ਰਹੇ ਨੇ, ਮਾਮਲਾ ਕੀ ਆ। ਤੀਜੀ ਗੱਲਬਾਤ, ਟਰੰਪ ਪ੍ਰਸ਼ਾਸਨ ਵੱਲੋਂ ਹਾਰਵਰਡ ਦੇ ਨਾਲ ਕੰਟਰੈਕਟ ਕੈਂਸਲ ਕੀਤੇ ਗਏ ਆ। ਚੌਥੀ ਗੱਲਬਾਤ ਕਰਨੀ ਹੈ ਕਿ ਕੀ ਕਮਲਾ ਹੈਰਿਸ ਡੈਮੋਕ੍ਰੈਟਿਕ ਜਿਹੜੇ ਉਮੀਦਵਾਰ ਬਣਨਗੇ ਕੈਲੀਫੋਰਨੀਆ ਦੇ ਗਵਰਨਰ ਦੇ ਲਈ। ਤੇ ਆਖਰ ਦੇ ਵਿੱਚ ਆਪਾਂ ਸਿਆਟਲ ਦੇ ਵਿੱਚ ਅੱਜ ਇੱਕ ਵਿਵਾਦਤ ਰੈਲੀ ਹੋ ਰਹੀ ਹੈ ਸਿਟੀ ਹਾਲ ਦੇ ਵਿੱਚ, ਇਹਦੇ ਪਿੱਛੇ ਕਾਰਨ ਕੀ ਹੈ ਤੇ ਪਹਿਲਾਂ ਜੋ ਕੁਝ ਵੀਕਐਂਡ ਦੇ ਉੱਤੇ ਹੋਇਆ ਉਹਦੇ ਬਾਰੇ ਗੱਲਬਾਤ ਕਰਾਂਗੇ। ਪਹਿਲੀ ਗੱਲਬਾਤ ਮੈਮੋਰੀਅਲ ਡੇ ਦੇ ਉੱਤੇ ਜਿਹੜੇ ਰਾਸ਼ਟਰਪਤੀ ਟਰੰਪ ਦਾ ਭਾਸ਼ਣ ਆ ਉਹਦੇ ਬਾਰੇ ਗੱਲਬਾਤ। ਇਹ ਡੋਨਲਡ ਟਰੰਪ ਦਾ ਪਹਿਲਾ ਮੈਮੋਰੀਅਲ ਡੇ ਭਾਸ਼ਣ ਸੀ, ਮੈਮੋਰੀਅਲ ਡੇ ਸਪੀਚ ਸੀ, ਜਦੋਂ ਦੇ ਇਹ ਐਜ਼ ਅ ਪ੍ਰੈਜ਼ੀਡੈਂਟ ਵਾਪਸ ਆਏ ਆ। ਇਹਨਾਂ ਨੇ ਇਹ ਜਿਹੜੀ ਅਰਲਿੰਗਟਨ ਨੈਸ਼ਨਲ ਸਿਮੈਟਰੀ ਆ ਉੱਥੇ ਇਹ ਸਪੀਚ ਦਿੱਤੀ ਆ, ਉਹ ਥਾਂ ਜਿੱਥੇ ਅਮਰੀਕਾ ਦੇ ਲਈ ਸ਼ਹੀਦ ਹੋਏ ਸੋਲਜਰਸ ਨੂੰ ਆਨਰ ਕੀਤਾ ਗਿਆ, ਯਾਦ ਕੀਤਾ ਗਿਆ। ਸਪੀਚ ਜਿਹੜੀ ਆ ਥੋੜ੍ਹੀ ਜਿਹੀ ਮਿਕਸਡ ਜਿਹੀ ਸੀਗੀ। ਮਿਕਸ ਦਾ ਮਤਲਬ ਇਹ ਆ ਕਿ ਆਮ ਤੌਰ ਦੇ ਉੱਤੇ ਮੈਮੋਰੀਅਲ ਡੇ ਦੀਆਂ ਸਪੀਚਸ ਜਾਂ ਜਿਹੜੇ ਭਾਸ਼ਣ ਹੁੰਦੇ ਆ ਇਹ ਗੈਰ ਰਾਜਨੀਤਿਕ ਹੁੰਦੇ ਆ, ਤਾਂ ਰਾਜਨੀਤੀ ਵੀ ਨਹੀਂ ਇਹਦੇ ਵਿੱਚ ਬਹੁਤੀ ਆਉਂਦੀ, ਪਰ ਰਾਸ਼ਟਰਪਤੀ ਟਰੰਪ ਦੇ ਭਾਸ਼ਣ ਵਿੱਚ ਕਿਤੇ ਨਾ ਕਿਤੇ ਰਾਜਨੀਤੀ ਵੀ ਸੀਗੀ। ਮਤਲਬ ਰਾਜਨੀਤੀ ਸੀਗੀ ਤਾਂ ਮਤਲਬ ਕਿ ਰਾਜਨੀਤਿਕ ਮੁੱਦੇ ਉਸ ਭਾਸ਼ਣ ਦੇ ਵਿੱਚ ਸੀਗੇ, ਤੇ ਇਹ ਵੀ ਸੀਗਾ ਕਿ ਜਿਹੜਾ ਅਮਰੀਕਾ ਆ ਇਹਨੇ 4 ਸਾਲ ਬਹੁਤ ਜ਼ਿਆਦਾ ਕਹਿ ਲਓ ਕਿ ਭੁਗਤਾਨ ਭੁਗਤਿਆ, ਕਿਉਂਕਿ ਰਾਸ਼ਟਰਪਤੀ ਉਸ ਵੇਲੇ ਟਰੰਪ ਨਹੀਂ ਸੀਗੇ। ਉਹਨਾਂ ਨੇ ਕਿਹਾ ਕਿ ਪਿਛਲੇ ਸਾਲਾਂ ਦੇ ਵਿੱਚ, 4 ਸਾਲਾਂ ਦੇ ਵਿੱਚ ਜਿੰਨਾ ਅਮਰੀਕਾ ਨੇ ਸਫ਼ਰ ਕੀਤਾ ਉਹਦਾ ਵੀ ਜ਼ਿਕਰ ਕੀਤਾ। ਇਮੀਗ੍ਰੈਂਟਸ ਦੇ ਉੱਤੇ ਕਮੈਂਟ ਕੀਤੇ ਰਾਸ਼ਟਰਪਤੀ ਨੇ। ਉਹਨਾਂ ਨੇ ਇਹ ਦੱਸਿਆ ਕਿ ਦੇਸ਼ ਹੁਣ ਬਹੁਤ ਚੰਗਾ ਕਰ ਰਿਹਾ ਹੈ, ਬੈਟਰ ਆ, ਕਿਉਂਕਿ ਉਹ ਵਾਪਸ ਆ ਗਏ ਨੇ। ਤੇ ਉਹਨਾਂ ਨੇ ਜਿਹੜੀਆਂ ਇਲੀਗਲ ਇਮੀਗ੍ਰੇਸ਼ਨ ਤੇ ਜਿਹੜੀ ਪੋਲੀਟੀਕਲ ਵਿਰੋਧੀ ਨੇ, ਇਹਨਾਂ ਦੇ ਰਾਜਨੀਤਿਕ ਵਿਰੋਧੀ ਨੇ, ਯਾਨੀ ਕਿ ਡੈਮੋਕਰੈਟਸ ਨੇ, ਉਹਨਾਂ ਦੀ ਆਲੋਚਨਾ ਵੀ ਕੀਤੀ। ਇਹ ਸਾਰੇ ਕੁਝ ਦੇ ਵਿੱਚ ਇਹਨਾਂ ਦਾ social media Truth Social, Truth Social ਦੇ ਉੱਤੇ ਇਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਆਪਣੀ, ਉਹਨੂੰ ਲੈ ਕੇ ਕੰਟਰੋਵਰਸੀ ਵੀ ਹੋਈ ਆ। ਉਹ ਇਹ ਆ ਕਿ ਕੱਲ੍ਹ ਹੀ ਰਾਸ਼ਟਰਪਤੀ ਨੇ ਟਰੁੱਥ ਸੋਸ਼ਲ ਦੇ ਉੱਤੇ ਪੋਸਟ ਕੀਤਾ ਹਰ ਇੱਕ ਨੂੰ ਵਿਸ਼ ਕਰਨ ਦੇ ਲਈ ਹੈਪੀ ਮੈਮੋਰੀਅਲ ਡੇ। ਹੁਣ ਹੈਪੀ ਮੈਮੋਰੀਅਲ ਡੇ ਦੇ ਉੱਤੇ ਵੀ ਰੌਲਾ ਪਿਆ ਵੀ ਇਹ ਹੈਪੀ ਮੈਮੋਰੀਅਲ ਡੇ ਥੋੜ੍ਹਾ ਆ, ਇਹ ਤੇ ਉਹਨਾਂ ਨੂੰ ਆਪਾਂ ਸ਼ਰਧਾਂਜਲੀ ਦਿੰਦੇ ਆ ਵੀ ਇਹਨੂੰ ਇੱਦਾਂ ਨਹੀਂ ਕਹਿਣਾ ਚਾਹੀਦਾ ਸੀ ਇਸ ਚੀਜ਼ ਨੂੰ। ਦੂਜਾ, ਜਿਹੜੀ ਉਹਨਾਂ ਨੇ ਪੂਰੇ ਸ਼ਬਦ ਵਰਤੇ ਜਾਂ ਪੂਰਾ ਜਿਹੜਾ ਵਾਕ ਉਹਨਾਂ ਨੇ ਲਿਖਿਆ ਟਰੁੱਥ ਸੋਸ਼ਲ ਦੇ ਉੱਤੇ, ਉਹ ਇਹ ਲਿਖਿਆ ਕਿ happy Memorial Day including the scum. The scum ਨੂੰ ਉਹਨਾਂ ਨੇ ਕੌਮਿਆਂ 'ਚ ਲਿਖਿਆ।
Happy Memorial Day including the scum who try to destroy the country. ਵੀ ਅਸੀਂ ਸਾਰਿਆਂ ਨੂੰ ਇਸ ਦਿਨ ਦੀ ਮੁਬਾਰਕਬਾਦ ਦਿੰਦੇ ਹਾਂ ਤੇ ਉਹਨਾਂ ਨੂੰ ਵੀ, ਉਹਨਾਂ ਲੋਕਾਂ ਨੂੰ ਵੀ ਜਿਨ੍ਹਾਂ ਨੇ ਇਸ ਦੇਸ਼ ਦੀ ਤਬਾਹੀ ਕਰਨ ਦੇ ਲਈ, ਉਹਨਾਂ ਮਾੜੇ ਲੋਕਾਂ ਨੂੰ ਵੀ ਜਿਨ੍ਹਾਂ ਨੇ ਇਸ ਦੇਸ਼ ਨੂੰ ਤਬਾਹ ਕਰਨ ਦੇ ਯਤਨ ਕੀਤੇ ਆ। ਹੁਣ ਇਸ ਚੀਜ਼ ਤੋਂ ਲੋਕ ਅਪਸੈਟ ਹੋ ਗਏ ਆ ਵੀ ਇਹ ਬੜਾ ਇੱਕ ਡਿਸਰਿਸਪੈਕਟਫੁਲ ਚੀਜ਼ ਆ। ਹੈਪੀ ਮੈਮੋਰੀਅਲ ਡੇ ਦੇ ਉੱਤੇ ਬੈਕਲੈਸ਼ ਹੋਇਆ ਕਿ ਇਹ ਅਪਰੋਪਰੀਏਟ ਹੈ ਨਹੀਂ, ਕਿਉਂਕਿ ਇਹ ਜਿਹੜੇ ਸ਼ਹੀਦ ਹੋ ਚੁੱਕੇ ਉਹਨਾਂ ਨੂੰ ਯਾਦ ਕਰਨ ਦਾ ਦਿਨ ਆ, ਨਾ ਕਿ ਕਿਸੇ ਸੈਲੀਬ੍ਰੇਸ਼ਨ ਦਾ। ਦੂਜਾ ਇਹਨਾਂ ਨੇ ਇਹ ਵੀ ਕਿਹਾ ਵੀ ਰਾਸ਼ਟਰਪਤੀ ਟਰੰਪ ਨੇ ਇਹ ਵੀ ਗੱਲਬਾਤ ਕੀਤੀ ਆ ਕਿ ਹੁਣ ਵੱਡੇ ਕਈ ਮੌਕੇ ਆਉਣੇ ਆ, ਮੈਨੂੰ ਬਹੁਤ ਖੁਸ਼ੀ ਆ ਵੀ ਉਹਨਾਂ ਦੇ ਉੱਤੇ ਮੈਂ ਰਾਸ਼ਟਰਪਤੀ ਆ। ਜਿਵੇਂ ਅਗਲੇ ਸਾਲ ਜਿਹੜਾ ਅਮਰੀਕਾ ਦਾ ਆਹ ਜਿਹੜੀ 250ਵੀਂ ਜਿਹੜੀ ਵਰ੍ਹੇਗੰਢ ਆ, 2026 ਦੇ ਵਿੱਚ ਵਰਲਡ ਕੱਪ ਹੋ ਰਿਹਾ, ਇਸੇ ਤਰ੍ਹਾਂ ਓਲੰਪਿਕਸ ਹੋ ਰਹੀਆਂ ਆ, ਵੀ ਇਹ ਬਹੁਤ ਖੁਸ਼ੀ ਦੀ ਗੱਲ ਆ ਕਿ ਇਹਨਾਂ ਸਾਰੇ ਵੱਡੇ ਇਵੈਂਟਸ ਦੇ ਵਿੱਚ ਮੈਂ ਰਾਸ਼ਟਰਪਤੀ ਆ। ਤੇ ਉਹਨਾਂ ਨੇ ਜਿਹੜੇ ਕੁਝ ਪਰਿਵਾਰ ਸੀਗੇ ਜਿਹੜੇ ਸ਼ਹੀਦ ਹੋਏ ਆ ਇਸ ਦਿਨ ਦੇ, ਮਤਲਬ ਅਮਰੀਕਾ ਦੇ ਲਈ, ਉਹਨਾਂ ਨੂੰ ਵੀ ਸਾਹਮਣੇ ਲੈ ਕੇ ਆਂਦਾ। Senior Chief Petty Officer Shannon Kent ਦਾ ਉਹਨਾਂ ਨੇ ਜ਼ਿਕਰ ਕੀਤਾ, ਜਿਹਦੀ ਸੀਰੀਆ ਦੇ ਵਿੱਚ ਮੌਤ ਹੋਈ ਆ। ਉਹਨਾਂ ਦੇ ਦੋ ਬੱਚੇ ਤੇ ਉਹਨਾਂ ਦਾ ਜਿਹੜਾ ਫਾਦਰ ਸੀ, ਉਹਨਾਂ ਨੂੰ ਵੀ ਉੱਥੇ ਲੈ ਕੇ ਆਂਦਾ, ਜੋ ਕੈਂਟ ਨੂੰ, ਜਿਹੜੇ ਨੂੰ ਨੋਮੀਨੇਟ ਕੀਤਾ ਗਿਆ ਸਰਕਾਰੀ ਪੋਜੀਸ਼ਨ ਦੇ ਲਈ। ਵੀਪੀ ਜਿਹੜੇ ਵਾਈਸ ਪ੍ਰੈਜ਼ੀਡੈਂਟ ਵੈਂਸ ਤੇ ਇਸੇ ਤਰ੍ਹਾਂ ਡਿਫੈਂਸ ਸੈਕਟਰੀ ਜਿਹੜੇ ਹੈਗਸੈਥ ਸੀ, ਉਹਨਾਂ ਨੇ ਵੀ ਬਾਅਦ ਦੇ ਵਿੱਚ ਆਪਣਾ ਭਾਸ਼ਣ ਦਿੱਤਾ। ਜੇਡੀ ਵੈਂਸ ਨੇ ਤੇ ਸੈਕਟਰੀ ਆਫ ਡਿਫੈਂਸ ਪੀਟ ਹੈਗਸੈਥ ਨੇ ਸਪੀਚਸ ਦਿੱਤੀਆਂ, ਜਿਹਦੇ ਵਿੱਚ ਉਹਨਾਂ ਨੇ ਜਿਹੜੇ ਸਿਪਾਹੀ ਸ਼ਹੀਦ ਹੋਏ ਆ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਜਿਹੜਾ ਇਹਨਾਂ ਨੇ ਜਿੰਨੇ ਸਪੀਕਰ ਸੀਗੇ, ਉਹਨਾਂ ਨੇ ਖਾਸ ਤੌਰ ਦੇ ਉੱਤੇ ਮਤਲਬ ਉਸ ਭਾਵਨਾ ਨੂੰ ਜਿਹੜਾ ਦੱਸਿਆ ਵੀ ਜਿਸ ਭਾਵਨਾ ਦੇ ਨਾਲ ਇਹ ਦੇਸ਼ ਦੇ ਲਈ ਜਾਨ ਵਾਰ ਕੇ ਗਏ ਆ, ਉਹਨਾਂ ਪਰਿਵਾਰਾਂ ਦਾ ਜ਼ਿਕਰ ਕੀਤਾ। ਇਸੇ ਤਰੀਕੇ ਦੇ ਨਾਲ ਜਿਹੜੇ ਟਰੰਪ ਸੀ, ਉਹਨਾਂ ਨੇ ਉਹਨਾਂ ਦੀ ਕਿਉਂਕਿ ਬਹੁਤ ਕੰਟਰੋਵਰਸ਼ੀਅਲ ਹਿਸਟਰੀ ਰਹੀ ਹੈ ਮਿਲਟਰੀ ਦੇ ਨਾਲ, ਜਿਹੜੀਆਂ ਕੁਛ ਉਹਨਾਂ ਦੇ ਕਮੈਂਟ ਸੀਗੇ ਉਹਨਾਂ ਦੇ ਉੱਤੋਂ, ਪਰ ਇਸ ਇਵੈਂਟ ਦੇ ਉੱਤੇ ਉਹਨਾਂ ਨੇ ਖੁੱਲ੍ਹ ਕੇ ਇਹਨਾਂ ਆਪਣੇ ਸਿਪਾਹੀਆਂ ਦੀ, ਇਹਨਾਂ ਯੋਧਿਆਂ ਦੀ, ਇਹਨਾਂ ਦੇ ਪਰਿਵਾਰਾਂ ਦੀ ਜਿਹੜੀਆਂ ਬੜੀਆਂ ਭਾਵੁਕ ਜਿਹੀਆਂ ਕਹਾਣੀਆਂ ਸੀ ਉਹ ਸਾਂਝੀਆਂ ਕੀਤੀਆਂ ਤੇ ਇਹਨਾਂ ਦੀ ਸਿਫਤ ਵੀ ਕੀਤੀ। ਅਗਲੀ ਗੱਲਬਾਤ ਅਮਰੀਕਾ ਦੀਆਂ ਜੇਲ੍ਹਾਂ ਦੇ ਵਿੱਚੋਂ ਕੈਦੀਆਂ ਦੇ ਭੱਜਣ ਦੀ ਆ। ਪਿਛਲੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਲਗਭਗ ਦੋ ਵੱਡੀਆਂ ਤੁਹਾਡੇ ਨਾਲ ਅਸੀਂ ਖਬਰਾਂ ਸਾਂਝੀਆਂ ਕੀਤੀਆਂ ਕਿ ਇੱਕ ਬੜਾ ਖਤਰਨਾਕ ਕੈਦੀ ਜਿਹੜਾ ਰੇਪ ਤੇ ਕਤਲ ਦੇ ਮਾਮਲਿਆਂ ਵਿੱਚ ਸੀ ਉਹ ਭੱਜਿਆ, 10 ਕੈਦੀ ਇੱਕ ਥਾਂ ਤੋਂ ਭੱਜੇ। ਮਾਮਲਾ ਕੀ ਆ? ਅਮਰੀਕਾ ਦੇ ਵਿੱਚ ਕੀ ਐਡੀ ਗੱਲ ਆ ਵੀ ਜਿਹੜੇ ਬਾਵਜੂਦ ਇੰਨੀ ਸਿਕਿਉਰਿਟੀ ਹੋਣ ਦੇ ਕੈਦੀ ਜੇਲ੍ਹਾਂ ਦੇ ਵਿੱਚੋਂ ਕਿਉਂ ਭੱਜ ਰਹੇ ਆ? ਹੁਣ 10 ਜਿਹੜੇ ਪ੍ਰਿਜ਼ਨਰ ਸੀਗੇ, ਕੈਦੀ ਸੀਗੇ ਇੱਥੇ ਨਿਊ ਔਰਲੀਅਨਸ ਤੋਂ, ਉਹਨਾਂ ਨੇ ਜੇਲ੍ਹ ਨੂੰ ਜਿਹੜੀ ਉਹਦੀ ਉਹ ਸੈੱਲ ਸੀਗਾ, ਜਿਹੜਾ ਉਹ ਕਮਰਾ ਸੀਗਾ, ਛੋਟਾ ਜਿਹਾ ਕੋਠੜੀ ਆ, ਉਹਦੀ ਕੰਧ ਨੂੰ, ਉਹਦੀ ਦੀਵਾਰ ਨੂੰ ਜਿਹੜੇ ਵਾਲ ਕੱਟਣ ਵਾਲੀ ਕੋਈ ਔਜ਼ਾਰ ਜਿਹਾ ਹੁੰਦਾ, ਉਹਦੇ ਨਾਲ ਕੱਟ ਕੱਟ ਕੇ ਉਹ ਲੈ ਗਏ। ਇਹ ਉਹ ਵੀ ਉਦੋਂ ਕੱਟ ਕੇ ਲੈ ਗਏ ਜਦੋਂ ਗਾਰਡ ਜਿਹੜਾ ਸੀ ਉਹ ਗਾਂਹ ਕਿਤੇ ਫੂਡ ਲਈ ਗਿਆ ਸੀਗਾ। ਹੁਣ ਇਹ ਗੱਲ ਬੜੀ ਹੈਰਾਨੀ ਵਾਲੀ ਆ। ਇਹ ਜਿਹੜਾ ਲਗਾਤਾਰ ਉਹ ਭੱਜੇ, ਜੇਲ੍ਹ ਦੇ ਕੁਝ ਕਰਮਚਾਰੀਆਂ ਦੇ ਉੱਤੇ ਵੀ ਦੋਸ਼ ਲੱਗੇ। ਇੱਕ ਨੇ ਕਿਹਾ ਵੀ ਮੈਂ ਤਾਂ ਕੀਤਾ ਕਿਉਂਕਿ ਮੈਨੂੰ ਉਹਨਾਂ ਨੇ ਕਿਹਾ ਸੀ ਨਹੀਂ ਤੇ ਤੈਨੂੰ ਚਾਕੂ ਨਾਲ ਮਾਰ ਦੇਣਾ ਅਸੀਂ। ਇਹ ਹਰ ਸਾਲ ਦੀ ਕਹਾਣੀ ਆ। ਹੁਣ ਜਿੱਦਾਂ ਅਸੀਂ ਦੋ ਤਿੰਨ ਕਹਾਣੀਆਂ ਪਿਛਲੇ ਦਿਨਾਂ 'ਚ ਖਬਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਇਹ ਹਰ ਸਾਲ ਹੀ ਇਹ ਤਰੀਕੇ ਨਾਲ ਜੇਲ੍ਹ ਹੋ ਰਿਹਾ, ਜੇਲ੍ਹ ਦੇ ਵਿੱਚ ਹੋ ਰਿਹਾ ਕਿ ਕੈਦੀ ਭੱਜ ਰਹੇ ਆ। ਪਰ ਕਈ ਵਾਰੀ ਬਹੁਤ ਸਾਰੀਆਂ ਚੀਜ਼ਾਂ ਅਨਨੋਟਿਸਡ ਹੋ ਜਾਂਦੀਆਂ ਜਾਂ ਅਨਨੋਟਿਸਡ ਇਸ ਕਰਕੇ ਹੋ ਜਾਂਦੀਆਂ ਕਿ ਜਿਹੜੇ ਦੌੜੇ ਹੁੰਦੇ ਉਹਨਾਂ ਨੂੰ ਪੁਲਿਸ ਫੜ ਲੈਂਦੀ ਹੈ ਛੇਤੀ। ਹੁਣ ਇਹਦੇ 'ਚ ਢੰਗ ਤਰੀਕੇ ਇਹ ਬਹੁਤ ਵੱਖਰੇ ਵੱਖਰੇ ਵਰਤ ਰਹੇ ਆ। ਇਹਨਾਂ ਦੇ ਤਰੀਕੇ ਬਹੁਤ ਕੁਛ ਉਹਨੂੰ ਮਤਲਬ ਤੋੜ ਕੇ ਕੰਧ ਨੂੰ ਜਾਂਦੇ ਆ, ਕੁਛ ਜਿਹੜੇ ਆ ਉਹ ਮਤਲਬ ਉਹਨੂੰ ਸਟਾਫ ਨੂੰ ਟ੍ਰਿਕ ਕਰ ਲੈਂਦੇ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਝਕਾਨੀ ਦੇ ਕੇ ਬਾਹਰ ਨਿਕਲ ਜਾਂਦੇ ਆ। ਕੁਛ ਜਿਹੜੇ ਨੇ ਜਿਹੜੇ ਆਈਡੀ ਫੇਕ ਵਰਤ ਲੈਂਦੇ ਆ, ਉਹ ਦਿਖਾ ਕੇ ਕਿਸੇ ਤਰ੍ਹਾਂ ਨਿਕਲ ਜਾਂਦੇ ਆ। ਹੁਣ ਦੂਜਾ ਇਹ ਆ ਕਿ ਜਿਹੜਾ ਇਹ ਭੱਜਦੇ ਆ ਜਦੋਂ ਜੇਲ੍ਹ ਦੇ ਵਿੱਚੋਂ, ਇਹ ਮਤਲਬ ਉਦੋਂ ਹੁੰਦਾ ਕਿ ਜਦੋਂ ਉਹ ਬਿਲਕੁਲ ਭੱਜਣ ਲਈ ਤਿਆਰ ਆ ਤੇ ਉਹਨਾਂ ਨੂੰ ਮੌਕਾ ਮਿਲ ਜਾਂਦਾ। ਜਿਸ ਤਰੀਕੇ ਦੇ ਨਾਲ ਅੰਡਰ ਸਟਾਫਿੰਗ ਆ, ਜੇਲ੍ਹਾਂ ਦੇ ਵਿੱਚ ਬੰਦੇ ਪੂਰੇ ਨਹੀਂ, ਸਿਪਾਹੀ ਪੂਰੇ ਨਹੀਂ ਆ। ਸੋ ਇੱਕ ਕਿਤੇ ਰੋਟੀ ਖਾਣ ਗਿਆ, ਉਹਦੇ 'ਚ ਉਹਨੇ ਛੱਡ ਕੇ ਜਾਣਾ, ਜਦੋਂ ਕਿਤੇ ਮੌਕਾ ਮਿਲਿਆ ਉਹ ਭੱਜ ਗਿਆ। ਦੂਜਾ, ਇਹਨਾਂ ਦੇ ਜਿੰਦੇ ਟੁੱਟੇ ਆ, ਸਿਸਟਮ ਰਿਪੇਅਰ ਕਰਨ ਵਾਲਾ ਜੇਲ੍ਹਾਂ ਦੇ ਵਿੱਚ ਲੌਕ ਪ੍ਰੋਪਰ ਨਹੀਂ ਆ। ਦੂਜਾ, ਜਿਹੜੇ ਗਾਰਡ ਆ ਡਿਸਟਰੈਕਟਡ ਆ। ਡਿਸਟਰੈਕਟਡ ਦਾ ਮਤਲਬ ਇਹ ਆ ਵੀ ਧਿਆਨ ਕਿਸੇ ਪਾਸੇ ਹੁੰਦਾ, ਬੰਦਾ ਦੂਜੇ ਪਾਸੇ ਭੱਜ ਜਾਂਦਾ। ਜਿਹੜੀ ਬਾਹਰੋਂ ਮਦਦ ਮਿਲਦੀ ਆ ਉਹ ਬਹੁਤ ਕਾਮਨ ਆ। ਜਿਹੜੇ ਲੋਕ ਜੇਲ੍ਹ ਤੋਂ ਬਾਹਰ ਆ, ਕੋਈ ਕਿਸੇ ਦਾ ਮਿੱਤਰ ਆ, ਕਿਸੇ ਦਾ ਕੋਈ ਟੱਬਰ ਆ, ਪਰਿਵਾਰ ਆ, ਉਹ ਆਮ ਤੌਰ ਦੇ ਉੱਤੇ ਮਦਦ ਕਰਦੇ ਆ ਇਹਨਾਂ ਚੀਜ਼ਾਂ ਦੇ ਵਿੱਚ। 13 ਲੋਕਾਂ ਨੂੰ ਹੁਣ ਵੀ ਗ੍ਰਿਫਤਾਰ ਕੀਤਾ ਉਹਨੂੰ ਭਜਾਉਣ ਦੇ ਮਾਮਲੇ ਦੇ ਵਿੱਚ। ਬਹੁਤੇ ਲੋਕ ਜਿਹੜੇ ਜਿੰਨੇ ਕੈਦੀ ਇੱਕ ਵਾਰੀ ਭੱਜ ਤਾਂ ਜਾਂਦੇ, ਪੁਲਿਸ ਛੱਡਦੀ ਨਹੀਂ। ਜੇ 100 ਕੈਦੀ ਭੱਜਦਾ, 100 ਦੇ ਵਿੱਚੋਂ 90-91 ਨੂੰ ਇਹ ਫੜ ਲੈਂਦੇ ਆ ਲਗਭਗ ਇੱਕ ਸਾਲ ਦੇ ਵਿੱਚ ਵਿੱਚ, ਔਰ ਇੱਕ ਸਾਲ ਦੇ ਵਿੱਚੋਂ ਵੀ ਬਹੁਤੇ ਜਿਹੜੇ ਆ ਉਹ ਪਹਿਲੇ ਹਫ਼ਤੇ ਦੇ ਵਿੱਚ ਹੀ ਫੜ ਲਏ ਜਾਂਦੇ ਆ। ਪਰ ਜੇ ਉਹ ਜ਼ਿਆਦਾ ਹੁੰਦੇ ਆ, ਜਿੰਨਾ ਜ਼ਿਆਦਾ ਸਮਾਂ ਹੋ ਜਾਵੇ ਉਹਨਾਂ ਨੂੰ ਫੜਨ ਦੇ ਵਿੱਚ, ਓਨਾ ਫਿਰ ਇਹਨਾਂ ਨੂੰ ਫੜਨਾ ਮੁਸ਼ਕਲ ਹੋ ਜਾਂਦਾ। ਸਟਾਫ ਸ਼ਾਰਟੇਜ ਇੱਕ ਬਹੁਤ ਵੱਡੀ ਪ੍ਰੋਬਲਮ ਆ। ਇੱਕ ਵੱਡਾ ਕਾਰਨ ਇਸ ਜੇਲ੍ਹ ਜਾਣਾ ਇਹਨਾਂ ਲੋਕਾਂ ਦਾ, ਕੈਦੀਆਂ ਦਾ ਭੱਜ ਕੇ, ਉਹ ਇਹ ਆ ਕਿ ਜੇਲ੍ਹ ਵਰਕਰ ਹੈ ਨਹੀਂ। ਨਿਊ ਔਰਲੀਨਸ ਜੇਲ੍ਹ ਜਿਹੜੀ ਆ ਉਹਦੇ ਵਿੱਚ ਜੇ 100 ਬੰਦਾ ਚਾਹੀਦਾ ਤਾਂ ਇਸ ਵੇਲੇ 60 ਆ, ਮਤਲਬ 60% ਸਟਾਫ ਦਾ ਇਸ ਸਟੇਜ ਦੇ ਉੱਤੇ, ਤੇ ਭੱਜਣਾ ਤੇ ਕੁਦਰਤੀ ਆ ਫਿਰ ਉੱਥੋਂ ਸਾਰਿਆਂ ਨੇ। ਦੂਜਾ ਇਹ ਆ ਕਿ ਕਈ ਜੇਲ੍ਹਾਂ ਦੇ ਵਿੱਚ ਸਿਸਟਮ ਪੁਰਾਣਾ ਆ ਜਾਂ ਜਿਹੜੀ ਪ੍ਰੋਪਰਲੀ ਮੈਨੇਜ ਨਹੀਂ, ਮੇਨਟੇਨ ਨਹੀਂ ਕੀਤਾ ਗਿਆ, ਜਿੰਦੇ ਟੁੱਟੇ ਆ, ਜਿਹੜੇ ਸਿਕਿਉਰਿਟੀ ਕੈਮਰਾ ਉਹਨਾਂ ਦੇ ਵਿੱਚ ਬਲਾਈਂਡ ਸਪੌਟ ਆ, ਮਤਲਬ ਕੁਛ ਇਹੋ ਜਿਹੀਆਂ ਜਗ੍ਹਾ ਆ ਜਿਨ੍ਹਾਂ ਦੇ ਉੱਤੇ ਇਹ ਪਤਾ ਹੀ ਨਹੀਂ ਲੱਗਦਾ ਵੀ ਉਹ ਮਤਲਬ ਇੱਕ ਕੈਮਰੇ 'ਚ ਨਹੀਂ ਤੇ ਤੁਸੀਂ ਦੂਜੇ ਕੈਮਰੇ ਦੇ ਵਿੱਚ ਜਿਹੜੀ ਆ ਜਾਂਦੀ ਆ, ਤੇ ਜੇ ਉਹ ਕੁਛ ਸਪੌਟ ਆ ਜਿਹੜੇ ਬਲਾਈਂਡ ਸਪੌਟ ਆ, ਉਹ ਨਾ ਇੱਧਰਲੇ ਕੈਮਰੇ 'ਚ ਆਉਂਦਾ ਨਾ ਇੱਧਰਲੇ ਕੈਮਰੇ 'ਚ ਆਉਂਦਾ, ਇੱਦਾਂ ਦੀਆਂ ਜਗ੍ਹਾ ਬਹੁਤ ਆ। ਤੇ ਉਹ ਜਿਹੜਾ ਸਿਸਟਮ ਆ ਉਹ ਕਿਸੇ ਨਾ ਕਿਸੇ ਤਰ੍ਹਾਂ ਮਦਦ ਕਰਦਾ ਇਹਨਾਂ ਦੇ ਭੱਜਣ ਦੇ ਵਿੱਚ। ਦੂਜਾ ਇਹ ਆ ਕਿ ਕਮਿਊਨਿਟੀ ਮਦਦ ਨਹੀਂ ਕਰਦੀ ਬਹੁਤੀ ਵਾਰੀ, ਪੁਲਿਸ ਦਾ ਤੇ ਲੋਕਾਂ ਦਾ ਟਰਸਟ ਨਹੀਂ ਆਪਸ ਦੇ ਵਿੱਚ ਬਿਲਡ ਹੋ ਰਿਹਾ। ਜਿਹੜੇ ਉਹਨਾਂ ਨੂੰ ਲੱਗਦਾ ਆ ਕਿ ਜਿਹੜਾ ਜਦੋਂ ਪੁਲਿਸ ਦੇ ਉੱਤੇ ਲੋਕ ਯਕੀਨ ਕਰਦੇ, ਫੇਰ ਹੀ ਦੱਸਦੇ ਆ ਵੀ ਆ ਇੱਧਰ ਆ ਗਿਆ ਜਾਂ ਇੱਧਰ ਭੱਜ ਗਿਆ, ਕਿਉਂਕਿ ਪਬਲਿਕ support ਨਹੀਂ ਕਰਦੀ, ਇਸ ਕਰਕੇ ਉਹ ਗੱਲ ਉੱਥੇ ਰਹਿ ਜਾਂਦੀ ਹੈ। ਦੂਜਾ, ਜਿਹੜੇ ਆਹ ਰਿਫਾਰਮਸ ਹੋ ਰਹੇ ਆ ਕਈ ਥਾਵਾਂ ਦੇ ਉੱਤੇ, ਉੱਥੇ ਵੀ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਇਹ ਸਮੱਸਿਆ ਬਣਦੀ ਆ। ਇਹ ਵੱਡੀ ਸਮੱਸਿਆ ਦਾ ਕੋਈ ਨਾ ਕੋਈ ਹੱਲ ਜ਼ਰੂਰ ਹੋਣਾ ਚਾਹੀਦਾ। ਅਗਲੀ ਗੱਲਬਾਤ, ਟਰੰਪ ਪ੍ਰਸ਼ਾਸਨ ਤੇ ਇਹਨਾਂ ਦਾ ਜਿਹੜਾ ਪਲਾਨ ਆ ਕਿ 100 ਮਿਲੀਅਨ ਡਾਲਰ ਦਾ ਕੰਟਰੈਕਟ ਹਾਰਵਰਡ ਯੂਨੀਵਰਸਿਟੀ ਦੇ ਨਾਲ ਕੈਂਸਲ ਕਰਨ ਬਾਰੇ ਇਹਨਾਂ ਨੇ ਕਹਿ ਦਿੱਤਾ ਆ ਤੇ ਫੈਡਰਲ ਏਜੰਸੀ ਨੂੰ ਕਹਿ ਦਿੱਤਾ ਵੀ ਤੁਸੀਂ ਇਹਦੇ ਹਾਰਵਰਡ ਯੂਨੀਵਰਸਿਟੀ ਦੇ ਨਾਲ ਕੋਈ ਵੀ ਕੰਮ ਨਹੀਂ ਕਰਨਾ। ਆਪਾਂ ਸਾਰੇ ਜਾਣਦੇ ਹਾਂ ਕਿ ਹਾਰਵਰਡ ਯੂਨੀਵਰਸਿਟੀ ਤੇ ਇੱਦਾਂ ਦੀਆਂ ਹੋਰ ਕਈ ਯੂਨੀਵਰਸਿਟੀਆਂ ਦੇ ਨਾਲ ਟਰੰਪ ਪ੍ਰਸ਼ਾਸਨ ਦੀ ਬਣਦੀ ਨਹੀਂ। ਕਾਰਨ ਬੜਾ ਸਿੱਧਾ ਆ ਕਿ ਉਹ ਟਰੰਪ ਪ੍ਰਸ਼ਾਸਨ ਦੀਆਂ ਨੀਤੀਆਂ ਦੇ ਅਨੁਸਾਰ ਨਹੀਂ ਚੱਲਦੇ। ਇਹ ਬਹੁਤ ਵੱਡੀ ਫੰਡਿੰਗ ਕੱਟ ਕੀਤੀ ਜਾ ਰਹੀ ਹੈ ਇਹਨਾਂ ਦੀ। ਇਹ ਉਹ ਮੂਵ ਜਿਹਦੇ ਵਿੱਚ ਪਹਿਲਾਂ ਹੀ 2.65 ਬਿਲੀਅਨ ਫੈਡਰਲ ਕੱਟ ਲਾਏ ਗਏ ਆ ਹਾਰਵਰਡ ਯੂਨੀਵਰਸਿਟੀ ਦੇ ਪਿਛਲੇ ਮਹੀਨਿਆਂ ਦੇ ਦੌਰਾਨ। ਕਿਉਂ ਹੋ ਰਿਹਾ ਇਹ ਸਾਰੇ ਅਸੀਂ ਜਾਣਦੇ ਹਾਂ ਕਿ ਸਰਕਾਰ ਬਹੁਤ ਗੁੱਸੇ 'ਚ ਆ ਹਾਰਵਰਡ ਦੇ ਉੱਤੇ ਵੀ ਇਹਨੇ ਜਿਹੜੇ ਕੁਛ ਮਤਲਬ ਵਾਈਟ ਹਾਊਸ ਦੀਆਂ ਮੰਗਾਂ ਸੀ, ਉਹਨਾਂ ਨੂੰ ਫੋਲੋ ਨਹੀਂ ਕੀਤਾ। ਸਪੈਸ਼ਲੀ ਖਾਸ ਤੌਰ ਦੇ ਉੱਤੇ ਜਿਹੜੀਆਂ ਕੈਂਪਸ ਪਾਲਿਸੀ ਸੀਗੀਆਂ ਜਾਂ ਸਟੂਡੈਂਟ ਬਾਰੇ ਜਾਣਕਾਰੀ ਸੀ, ਉਹ ਨਹੀਂ ਇਹਨਾਂ ਨੇ ਦਿੱਤੀ। ਜਿਹੜੇ ਹਾਰਵਰਡ ਨੇ, ਇਹਨਾਂ ਨੇ ਵਾਈਟ ਹਾਊਸ ਨੇ ਜਿਹੜੀ ਮੰਗ ਕੀਤੀ, ਉਹਨੂੰ ਰਿਜੈਕਟ ਕਰਤਾ। ਹਾਲਾਂਕਿ ਇਹ ਸਾਰੀਆਂ ਸਰਕਾਰੀ ਸੰਸਥਾਵਾਂ ਨੇ, ਪਰ ਇਹ ਆਟੋਨੋਮਸ ਨੇ, ਇੰਡੀਪੈਂਡੈਂਟ ਨੇ, ਇਹਨਾਂ ਦਾ ਆਪਣਾ ਫੈਸਲਾ ਹੈ, ਆਪਣੇ ਫੈਸਲੇ ਲੈ ਸਕਦੀਆਂ, ਸਰਕਾਰਾਂ ਦੇ ਹਿਸਾਬ ਨਾਲ ਨਹੀਂ ਇਹ ਚੱਲਦੀਆਂ, ਕਿਉਂਕਿ ਸਰਕਾਰ ਤੇ ਅੱਜ ਰਿਪਬਲਿਕਨ ਦੀ ਆ, ਉਹਨਾਂ ਦੀਆਂ ਪਾਲਿਸੀਜ਼ ਹੋਰ ਆ, ਕੱਲ੍ਹ ਨੂੰ ਡੈਮੋਕਰੇਟਸ ਆ ਜਾਣਗੇ, ਉਹਨਾਂ ਦੀਆਂ ਪਾਲਿਸੀਜ਼ ਹੋਰ ਆ। ਇਹਨਾਂ ਦਾ ਇੱਕ ਇੰਡੀਪੈਂਡੈਂਟ ਜਿਹਾ ਸਟਰਕਚਰ ਹੁੰਦਾ, ਇਹਦਾ ਦੇ ਕੋਲੇ ਅਧਿਕਾਰ ਆ ਵੀ ਉਹ ਨਾ ਕਰ ਸਕਦੇ ਆ। ਹੁਣ ਵਾਈਟ ਹਾਊਸ ਨੇ ਮੰਗ ਕੀਤੀ, ਇਹਨਾਂ ਨੇ ਨਾ ਕਰ ਦਿੱਤੀ। ਵਾਈਟ ਹਾਊਸ ਕਹਿੰਦੇ ਵੀ ਸਾਨੂੰ ਪੂਰਾ ਰੈਕਡ ਦਿਓ ਆਪਣੇ ਫੋਰਨ ਸਟੂਡੈਂਟਸ ਦਾ ਤੇ ਅਸੀਂ ਉਹ ਦੇਖਣਾ ਚਾਹੁੰਦੇ ਕੀ ਆ। ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਸਾਨੂੰ ਆਡਿਟ ਕਰਾਓ ਸਕੂਲ ਦਾ ਕਿ ਜਿਹੜਾ ਵਿਊ ਪੁਆਇੰਟ ਡਾਈਵਰਸਿਟੀ ਆ ਜਿਹੜੀਆਂ ਉਹਦੇ ਤਹਿਤ ਤੁਸੀਂ ਪੈਸੇ ਧੇਲੇ ਦਾ ਹਿਸਾਬ ਕਿਤਾਬ ਦਿਓ ਸਾਨੂੰ ਪ੍ਰੋਪਰ, ਅਸੀਂ ਦੇਖਣਾ ਚਾਹੁੰਦੇ। ਉਹਨਾਂ ਨੇ ਨਾ ਕਰ ਦਿੱਤੀ। ਹਾਰਵਰਡ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਐਲਨ ਗਾਰਬਰ, ਉਹ ਕਹਿੰਦੇ ਵੀ ਯੂਨੀਵਰਸਿਟੀ ਆਪਣੇ ਆਪ ਨੂੰ ਤੇ ਆਪਣੀ ਜਿਹੜੀ ਇੰਡੀਪੈਂਡੈਂਸ ਆ ਤੇ ਆਪਣੇ ਜਿਹੜੇ ਸੰਵਿਧਾਨਿਕ ਹੱਕ ਨੇ, ਉਹਨਾਂ ਨੂੰ ਬਚਾਉਣ ਦੇ ਲਈ ਹਰ ਤਰ੍ਹਾਂ ਦੀ ਲੜਾਈ ਲੜੂਗੀ, ਭਾਵੇਂ ਸਾਡੀ ਫੰਡਿੰਗ ਬੰਦ ਵੀ ਕਰ ਦਿੱਤੀ ਜਾਵੇ। ਹਾਰਵਰਡ ਨੇ ਸਰਕਾਰ ਨੂੰ ਸੂ ਕੀਤਾ ਆ ਕਿਉਂਕਿ ਇਹਨਾਂ ਨੇ ਪਹਿਲੇ ਇਹਨਾਂ ਦੇ 2.2 ਬਿਲੀਅਨ ਦੀ ਫੰਡਿੰਗ ਰੋਕੀ ਆ। ਉਸ ਮਾਮਲੇ ਦੇ ਵਿੱਚ ਹਾਰਵਰਡ ਨੇ ਟਰੰਪ ਪ੍ਰਸ਼ਾਸਨ ਦੇ ਉੱਤੇ ਕੇਸ ਕੀਤਾ ਆ ਤੇ ਉਹ ਤੋਂ ਬਾਅਦ 450 ਮਿਲੀਅਨ ਦਾ ਫੰਡ ਜਿਹੜਾ ਹੋਰ ਬਲੌਕ ਕੀਤਾ ਗਿਆ ਹੈ। ਆਪਾਂ ਸਟੂਡੈਂਟ ਵੀਜ਼ਾ ਪ੍ਰੋਗਰਾਮ ਬਾਰੇ ਵੀ ਚੰਗੀ ਤਰ੍ਹਾਂ ਜਾਣਦੇ ਹਾਂ। ਉਹਦੇ ਤਹਿਤ ਵੀ ਜਿਹੜਾ ਇਹ ਰੋਕ ਦਿੱਤਾ ਗਿਆ ਸੀ। ਸਰਕਾਰ ਨੇ ਹਾਰਵਰਡ ਦਾ ਬਾਹਰਲੇ ਸਟੂਡੈਂਟਸ ਨੂੰ ਆਪਣੀ ਯੂਨੀਵਰਸਿਟੀ ਵਿੱਚ ਐਨਰੋਲ ਕਰਨਾ, ਉਹਨੂੰ ਵੀ ਬੰਦ ਕਰ ਦਿੱਤਾ ਸੀ ਤੇ ਹਾਰਵਰਡ ਕਹਿੰਦੇ ਵੀ ਰਿਟੈਲੀਏਸ਼ਨ ਹੈ ਕਿਉਂਕਿ ਅਸੀਂ ਟਰੰਪ ਦੀ ਮੰਨੀ ਨਹੀਂ, ਉਹ ਸਾਡੇ ਨਾਲ ਜਾਣਬੁੱਝ ਕੇ ਕਰ ਰਹੇ ਆ। ਕੁਦਰਤੀ ਤੌਰ ਤੇ ਆ ਵੀ ਹੁਣ ਟਰੰਪ ਪ੍ਰਸ਼ਾਸਨ ਵੱਲੋਂ ਹੋਰ ਕਈ ਤਰ੍ਹਾਂ ਦਾ ਸਮੱਸਿਆਵਾਂ ਇਹਨਾਂ ਨੂੰ ਆ ਸਕਦੀਆਂ ਤੇ ਇੱਕ 3 ਬਿਲੀਅਨ ਡਾਲਰ ਦਾ ਹੋਰ ਕੱਟ ਜਿਹੜਾ ਆ ਇਹਨਾਂ ਨੂੰ ਲੱਗ ਸਕਦਾ। ਇਹਨਾਂ ਦਾ ਟੈਕਸ ਐਗਜ਼ੈਂਪਟ ਸਟੇਟਸ ਜਿਹੜਾ ਇਹਨੂੰ ਮਤਲਬ ਕੁਛ ਟੈਕਸ ਪੇ ਕਰਨ ਤੋਂ ਰੋਕਦਾ, ਉਹ ਵੀ ਵਾਸੇ ਹੋ ਸਕਦਾ ਹੈ। ਸੋ ਇਹ ਇੱਕ ਬਹੁਤ ਵੱਡਾ ਰੌਲਾ ਗੋਲਾ ਇਹਨਾਂ ਦਾ ਆਪਸ ਦੇ ਵਿੱਚ ਲਗਾਤਾਰ ਚੱਲ ਰਿਹਾ ਹੈ। ਅਗਲੀ ਗੱਲਬਾਤ ਕਮਲਾ ਹੈਰਿਸ ਬਾਰੇ। ਕਮਲਾ ਹੈਰਿਸ ਅਮਰੀਕਾ ਦੇ ਰਾਸ਼ਟਰਪਤੀ ਦੀ ਦੌੜ ਦੇ ਵਿੱਚ ਸ਼ਾਮਲ ਸੀ, ਹਾਰ ਗਏ, ਬਾਹਰ ਹੋ ਗਏ। ਹੁਣ ਉਹਨਾਂ ਦੀ ਚਰਚਾ ਚੱਲ ਰਹੀ ਆ ਵੀ ਆਪਾਂ ਪਹਿਲਾਂ ਵੀ ਵਿੱਚ ਵਿੱਚ ਕਦੇ-ਕਦੇ ਚਰਚਾ ਹੁੰਦੀ ਹੈ ਕਿ ਕੈਲੀਫੋਰਨੀਆ ਦੀ ਗਵਰਨਰ ਦੀ ਦੌੜ ਦੇ ਵਿੱਚ ਸ਼ਾਮਲ ਹੋ ਸਕਦੇ ਆ। ਅਗਲੇ ਸਾਲ ਵੋਟਾਂ ਪੈਣੀਆਂ, ਅਗਲੇ ਸਾਲ ਮਿਡ ਟਰਮ ਇਲੈਕਸ਼ਨ ਵੀ ਆ, ਕਿਉਂਕਿ ਹਾਊਸ ਆਫ ਰਿਪਰੈਜ਼ੈਂਟੇਟਿਵ ਦੀ 2 ਸਾਲ ਬਾਅਦ ਚੋਣ ਹੁੰਦੀ ਆ ਤੇ ਜਿਹੜੀ ਉੱਤੇ ਸੈਨੇਟ ਆ ਉਹ 6 ਸਾਲ ਬਾਅਦ ਚੋਣ ਹੁੰਦੀ ਆ। ਸੋ ਇੱਕ ਤਿਹਾਈ ਜਿਹੜੇ ਆ ਉਹ ਫੇਰ ਉਹਨਾਂ ਦੀ ਸੈਨੇਟਰ ਚੁਣੇ ਜਾਣੇ ਆ ਤੇ ਸਾਰੇ ਦੇ ਸਾਰੇ ਹਾਊਸ ਆਫ ਰਿਪਰੈਜ਼ੈਂਟੇਟਿਵ ਨੇ ਬਦਲ ਜਾਣਾ ਹੁੰਦਾ। ਉਹਦੇ ਨਾਲ ਹੀ ਬਾਕੀ ਸਟੇਟ ਦੀਆਂ ਚੋਣਾਂ ਵੀ ਹੁੰਦੀਆਂ, ਜਿਹਦੇ ਵਿੱਚ ਵੱਖ-ਵੱਖ ਜਿੱਥੇ-ਜਿੱਥੇ ਕਿਤੇ ਵੀ ਟਰਮ ਪੂਰੀ ਆ ਉੱਥੇ ਗਵਰਨਰ ਦੀ ਚੋਣ ਆ। ਕੈਲੀਫੋਰਨੀਆ ਦੇ ਵਿੱਚ ਡੈਮੋਕ੍ਰੈਟਿਕ ਸਰਕਾਰ ਆ, ਡੈਮੋਕ੍ਰੈਟਿਕ ਸਟੇਟ ਆ ਇਹ। ਗਵਰਨਰ ਗੈਵਨ ਨਿਊਸਮ ਇੱਥੋਂ ਦੇ ਰਾਜਪਾਲ ਨੇ, ਗਵਰਨਰ ਨੇ, ਤੇ ਉਹਨਾਂ ਦੀ ਟਰਮ ਪੂਰੀ ਹੋ ਰਹੀ ਆ 26 ਦੇ ਵਿੱਚ, ਕਿਉਂਕਿ ਦੋ ਟਰਮਾਂ ਹੋ ਗਈਆਂ, ਦੋ ਟਰਮਾਂ ਤੋਂ ਬਾਅਦ ਉਹ ਬਣ ਨਹੀਂ ਸਕਦੇ। ਉਹ ਹੁਣ ਅੱਗੇ ਜਾਣਗੇ ਉੱਤੇ ਰਾਸ਼ਟਰਪਤੀ ਦੀ ਦੌੜ ਦੇ ਵਿੱਚ। ਮਤਲਬ ਵਿੱਚ ਵਿੱਚ ਚਰਚਾ ਹੈ ਵੀ ਉਹ ਰਨ ਕਰ ਸਕਦੇ ਆ, ਹਾਲਾਂਕਿ ਪ੍ਰਾਇਮਰੀ ਕਾਕਸਸ ਕੀ ਹੁੰਦਾ, ਉਹਦੇ ਵਿੱਚ ਕਿਹਦੇ ਨਾਂ ਸਾਹਮਣੇ ਆਉਂਦੇ, ਉਹ ਬਾਅਦ ਦੀ ਗੱਲ ਆ। ਕਮਲਾ ਹੈਰਿਸ ਬਾਰੇ ਦੋ ਅਟਕਲਾਂ। ਇੱਕ ਤਾਂ ਇਹ ਆ ਵੀ ਇਹ ਦੁਬਾਰਾ ਰਾਸ਼ਟਰਪਤੀ ਦੀ ਦੌੜ ਲਈ ਰਨ ਕਰਨਗੇ। ਦੂਜਾ ਇਹ ਦੱਸਿਆ ਜਾ ਰਿਹਾ ਵੀ ਇਹ ਕੈਲੀਫੋਰਨੀਆ ਦੇ ਗਵਰਨਰ ਦੀ ਦੌੜ ਦੇ ਵਿੱਚ ਸ਼ਾਮਲ ਹੋ ਸਕਦੇ ਆ। ਡੈਮੋਕ੍ਰੈਟ ਚਾਹੁੰਦੇ ਆ, ਖਾਸ ਕਰ ਕੈਲੀਫੋਰਨੀਆ ਦੇ ਡੈਮੋਕ੍ਰੈਟ ਚਾਹੁੰਦੇ ਆ ਕਿ ਕਮਲਾ ਹੈਰਿਸ ਇੱਥੇ ਗਵਰਨਰ ਬਣ ਜਾਵੇ, ਇੱਥੇ ਰਿਫਾਰਮਸ ਹੋਣ, ਇੱਥੇ ਬਹੁਤ ਕੁਝ ਜਿਹੜਾ ਆ ਉਹ ਚੱਲੇ। ਦੂਜੇ ਪਾਸੇ ਇਹਨਾਂ ਦੇ ਗਵਰਨਰ ਦੇ ਉਮੀਦਵਾਰ ਬਣਨ ਦੇ ਨਾਲ ਡੈਮੋਕ੍ਰੈਟ ਤਾਂ ਚਾਹੁੰਦੇ ਹੀ ਨਹੀਂ ਕਿ ਉਹਨਾਂ ਦਾ ਉਮੀਦਵਾਰ ਮਜ਼ਬੂਤ ਹੋਵੇ। ਜਿਹੜੇ ਅਪੋਨੈਂਟ ਨੇ, ਜਿਹੜੇ ਰਿਪਬਲਿਕਨ ਨੇ, ਉਹ ਵੀ ਇਸ ਵੇਲੇ ਇਹ ਚਾਹੁੰਦੇ ਆ ਕਿ ਇੱਥੋਂ ਕਮਲਾ ਹੈਰਿਸ ਰਨ ਕਰੇ। ਹਾਲਾਂਕਿ ਬਹੁਤ ਸਟਰੋਂਗ ਕੈਂਡੀਡੇਟ ਆ, ਕੁਦਰਤੀ ਤੌਰ ਦੇ ਉੱਤੇ ਡੈਮੋਕ੍ਰੈਟਿਕ ਸਟੇਟ ਆ ਜਿੱਥੇ ਵੋਟਾਂ ਪੈਣੀਆਂ, ਪਰ ਉਹਨਾਂ ਨੂੰ ਇਹ ਲੱਗਦਾ, ਉਹ ਮਤਲਬ ਬਹੁਤ ਇਹਨਾਂ ਨੂੰ ਕ੍ਰਿਟਿਸਾਈਜ਼ ਕਰਦੇ ਆ ਜਿਹੜੇ ਡੈਮੋਕ੍ਰੈਟ ਨੇ, ਸਪੈਸ਼ਲੀ ਜਦੋਂ ਇਹ ਵਾਈਸ ਪ੍ਰੈਜ਼ੀਡੈਂਟ ਸੀਗੇ। ਪਰ ਜਿਹੜਾ ਹੁਣ ਇੱਥੇ ਇਹ ਲੱਗਦਾ ਆ ਕਿ ਜੇ ਇਹ ਬਣਦੇ ਆ ਤੇ ਉਹਨਾਂ ਦੇ ਨਾਲ ਕੈਂਪੇਨ ਜ਼ਬਰਦਸਤ ਹੋਊਗੀ। ਮਤਲਬ ਏਡਾ ਵੱਡਾ ਨਾਂ ਜਦੋਂ ਇੱਕ ਗਵਰਨਰ ਦੀ ਦੌੜ ਦੇ ਵਿੱਚ ਸ਼ਾਮਲ ਹੋਊਗਾ ਤਾਂ ਰਿਪਬਲਿਕਨ ਭਾਵੇਂ ਹਾਰ ਵੀ ਜਾਣ, ਹਾਰਨਗੇ ਤਾਂ ਹੈ ਹੀ ਇੱਥੋਂ ਕਿਉਂਕਿ ਫਰਕ ਬਹੁਤ ਆ, ਪਰ ਫਿਰ ਵੀ ਉਹ ਕਹਿੰਦੇ ਸਾਡਾ ਨਾਂ, ਸਾਡੀ ਫੰਡ ਰੇਜ਼ਿੰਗ, ਸਾਡਾ ਸਾਰਾ ਕੁਝ ਜਿਹੜਾ ਉਹਨੂੰ ਫਾਇਦਾ ਹੋਊਗਾ। ਹੁਣ ਡੈਮੋਕ੍ਰੈਟ ਪਹਿਲਾਂ ਤੋਂ ਵੇਟ ਕਰ ਰਹੇ ਵੀ ਇਹ ਅਨਾਉਂਸ ਕਰਨ। ਦੂਜੇ ਪਾਸੇ ਜਿਹੜੇ ਆਪਣੇ ਕੰਜ਼ਰਵੇਟਿਵ ਨੇ, ਜਿਵੇਂ ਸਟੀਵ ਹਿਲਟਨ ਆ ਜਾਂ ਸ਼ੈਰਿਫ ਚੈਡ ਬਨੈਕੋ ਆ, ਉਹਨਾਂ ਨੇ ਪਹਿਲਾਂ ਹੀ ਕੈਂਪੇਨ ਸਟਾਰਟ ਕਰ ਦਿੱਤੀ ਹੈ ਹੈਰਿਸ ਦੇ ਖਿਲਾਫ। ਉਹਨੂੰ ਮਤਲਬ ਇੱਕ ਉਹਨੂੰ ਕਹਿ ਲਓ ਕਿ symbol of failed Democratic leadership ਵਜੋਂ ਦੇਖ ਰਹੇ ਆ। ਡੈਮੋਕ੍ਰੈਟਿਕ ਜਿਹੜੀ ਉਹਨਾਂ ਦੀ ਲੀਡਰਸ਼ਿਪ ਦੇ ਹਾਰ ਦੇ ਚਿੰਨ੍ਹ ਵਜੋਂ ਇਹਨਾਂ ਨੂੰ ਕਹਿ ਕੇ ਤੇ ਉਹਨਾਂ ਨੇ ਆਪਣਾ ਪ੍ਰਚਾਰ ਪ੍ਰਸਾਰ ਸ਼ੁਰੂ ਵੀ ਕਰ ਦਿੱਤਾ। ਹੁਣ ਜਿਹੜੇ ਜੇ ਹੈਰਿਸ ਰੇਸ ਦੇ ਵਿੱਚ ਐਂਟਰ ਹੁੰਦੇ ਆ ਤਾਂ ਟਰੰਪ, ਰਾਸ਼ਟਰਪਤੀ ਜਿਹੜੇ ਟਰੰਪ ਨੇ, ਉਹਨਾਂ ਦੇ ਬਹੁਤ ਨੇੜੇ ਦੇ ਰਿਚਰਡ ਗ੍ਰੈਨਲ, ਉਹ ਵੀ ਇਸ ਦੌੜ ਦੇ ਵਿੱਚ ਸ਼ਾਮਲ ਹੋ ਸਕਦੇ ਆ, ਇਹਨਾਂ ਦੇ ਮਿੱਤਰ ਨੇ ਤੇ ਉਹਨਾਂ ਦਾ ਨਾਂ। ਸੋ ਜਿਹੜੀ ਇਹ ਸੀਨ ਜਿਹੜਾ ਬਣਨਾ, ਬਹੁਤ ਦਿਲਚਸਪ ਬਣਨਾ ਇੱਥੋਂ ਤੇ। ਸੋ ਜਿਹੜੇ ਤੇ ਇਹ ਡੈਮੋਕਰੈਟਸ ਤੇ ਚਾਹੁੰਦੇ ਹੀ ਆ ਵੀ ਇੱਥੋਂ ਕਮਲਾ ਹੈਰਿਸ ਰਨ ਕਰੇ, ਪਰ ਉਹਦੇ ਨਾਲ ਨਾਲ ਰਿਪਬਲਿਕਨ ਵੀ ਚਾਹੁੰਦੇ ਆ ਕਿ ਕਮਲਾ ਹੈਰਿਸ ਇੱਥੋਂ ਗਵਰਨਰ ਦੀ ਜਿਹੜੀ ਆ ਉਮੀਦਵਾਰ ਬਣੇ। ਬਹੁਤ ਵੱਡਾ ਪੈਸਾ, ਜਿਹੜੀ ਹਾਈ ਪ੍ਰੋਫਾਈਲ ਰੇਸ ਹੋਊਗੀ ਇਹ ਫੇਰ ਜੇ ਇੱਦਾਂ ਹੁੰਦੀ ਆ, ਤੇ ਜਿੰਨੇ ਮਤਲਬ ਅਮੀਰ ਡੋਨਰ ਨੇ ਉਹਨਾਂ ਦਾ ਧਿਆਨ ਇੱਧਰਲੇ ਪਾਸੇ ਆਊਗਾ। ਐਲਨ ਮਸਕ ਤੇ ਹੈ ਇੱਥੇ, ਤੇ ਉਹ ਫਿਰ ਕਿਉਂ ਨਹੀਂ ਆਪਣੇ ਰਿਪਬਲਿਕਨ ਦੀ support ਕਰਨਗੇ ਜਦੋਂ ਦੂਜੇ ਪਾਸੇ ਕਮਲਾ ਹੈਰਿਸ ਹੋਈ? ਸੋ ਜਿਹੜੀ ਟਫ ਰੇਸ ਹੋਊਗੀ, ਪਰ ਚਾਹੁੰਦੇ ਹੀ ਆ ਸਾਰੇ ਕਿ ਕਮਲਾ ਹੈਰਿਸ ਇੱਥੋਂ ਆ ਜਾਵੇ। ਅਗਲੀ ਗੱਲਬਾਤ ਦੋਸਤੋ ਇੱਕ ਪ੍ਰੋਟੈਸਟ ਬਾਰੇ ਆ। ਅੱਜ ਆਪਾਂ ਜਦੋਂ ਗੱਲਾਂ ਬਾਤਾਂ ਕਰ ਰਹੇ ਹਾਂ, ਇਹਦੇ ਨੇੜੇ ਤੇੜੇ ਇਹ ਸਿਆਟਲ ਦੇ ਵਿੱਚ ਹੋ ਰਿਹਾ ਆ ਜਾਂ ਪਲਾਨ ਕਰ ਰਹੇ ਆ ਉਹਨਾਂ ਨੇ ਜਲਦੀ, 5 ਵਜੇ ਦਾ ਅੱਜ ਟਾਈਮ ਆ। ਇਹ ਜਿਹੜਾ ਹੈਗਾ ਇਹਨੂੰ ਰੈਟਲ ਇਨ ਸਿਆਟਲ ਸਿਟੀ ਹਾਲ ਦੇ ਵਿੱਚ ਇੱਕ ਰੈਲੀ ਅੱਜ ਮੰਗਲਵਾਰ ਨੂੰ 5 ਵਜੇ ਇਹਨਾਂ ਨੇ ਰੱਖੀ ਆ। ਮਾਮਲਾ ਕੀ ਆ? ਇਹ ਪ੍ਰੋਟੈਸਟ ਜਿਹੜਾ ਸਿਆਟਲ ਦੇ ਮੇਅਰ ਬਰੂਸ ਹੈਰਲ ਨੇ, ਉਹਨਾਂ ਨੇ ਇੱਕ ਕਮੈਂਟ ਦਿੱਤਾ ਵੀਕਐਂਡ ਦੇ ਉੱਤੇ, ਸ਼ਨੀਵਾਰ ਨੂੰ ਜਿਹੜੀ ਰੈਲੀ ਹੋਈ ਸੀ ਉਹ ਤੋਂ ਬਾਅਦ, ਉਹ ਕੈਲ ਐਂਡਰਸਨ ਪਾਰਕ ਦੇ ਵਿੱਚ, ਉਸ ਕਮੈਂਟ ਦੇ ਵਿਰੋਧ ਦੇ ਵਿੱਚ ਸਾਰਾ ਕੁਝ ਹੋ ਰਿਹਾ। ਰੌਲਾ ਕੀ ਸੀ? ਜਿਹੜਾ ਓਰੀਜਨਲ ਇਵੈਂਟ ਸੀ ਸ਼ਨੀਵਾਰ ਨੂੰ, ਜਿਹੜਾ ਮੇ ਡੇ USA ਇੱਕ ਕ੍ਰਿਸਚੀਅਨ ਐਕਟਿਵਿਸਟ ਗਰੁੱਪ ਆ, ਉਹਨਾਂ ਨੇ ਇੱਕ ਆਪਣੀ ਮਤਲਬ ਧਾਰਮਿਕ ਕਿਸਮ ਦੀ ਰੈਲੀ ਕੀਤੀ ਕੈਲ ਐਂਡਰਸਨ ਪਾਰਕ ਦੇ ਵਿੱਚ ਅਬੋਰਸ਼ਨਸ ਦੇ ਉੱਤੇ ਤੇ ਚਾਈਲਡ ਟ੍ਰੈਫਿਕਿੰਗ ਦੇ ਉੱਤੇ। ਇਹ ਕੈਲ ਐਂਡਰਸਨ ਪਾਰਕ ਉਹ ਇਲਾਕਾ ਹੈ ਜਿੱਥੇ LGBTQ+ ਭਾਈਚਾਰੇ ਦੀ ਬਹੁਤਾਤ ਆ। ਇਹ ਕਹਿੰਦੇ ਜਾਣਬੁੱਝ ਕੇ ਉੱਥੇ ਰੈਲੀ ਰੱਖੀ ਇਹਨਾਂ ਨੇ ਉਹਨਾਂ ਦੇ ਇਲਾਕੇ ਦੇ ਵਿੱਚ ਜਾਂ ਉਸ ਜਿਹੜੇ ਡੋਮੀਨੈਂਟ ਏਰੀਏ ਦੇ ਵਿੱਚ। ਉੱਥੇ ਇਹ ਰੈਲੀ ਕਰਨ ਗਏ, ਇਹਨਾਂ ਦੀ ਰੈਲੀ ਦੇ ਵਿਰੋਧ ਦੇ ਵਿੱਚ ਦੂਜੇ ਰੈਲੀ ਕਰਨ ਆ ਗਏ ਜਿਹੜੇ ਇਹਨਾਂ ਦੇ ਵਿਰੋਧੀ ਸੀ, ਜਿਹੜੇ ਮਤਲਬ ਦੂਜੀਆਂ ਵੈਲਿਊਜ਼ ਦੀ support ਕਰਦੇ ਆ। ਉੱਥੇ ਆਪਸ ਦੇ ਵਿੱਚ ਜਿਹੜੀ ਝੜਪ ਹੋ ਗਈ ਜਾਂ ਕਈ ਕੁਛ ਹੋਇਆ, ਵਾਇਲੈਂਸ ਹੋ ਗਈ, ਪੁਲਿਸ ਆ ਗਈ, 23 ਜਣੇ ਉਹਨਾਂ ਨੇ ਗ੍ਰਿਫਤਾਰ ਕਰ ਲਏ। ਜਿਹੜੇ ਮੇਅਰ ਹੈਰਲ ਨੇ, ਇਹਨਾਂ ਨੇ ਸਿਆਟਲ ਦੀ ਮਤਲਬ ਉਹਦੀ ਮਤਲਬ ਸਿਫਤ ਕੀਤੀ ਕਿ ਅਸੀਂ ਬਹੁਤ ਚੰਗੇ ਲੋਕ ਹਾਂ, ਇੱਥੇ ਸਾਰਾ ਕੁਝ ਠੀਕ ਆ, ਤੇ ਨਾਲ ਹੀ ਉਹਨਾਂ ਨੇ ਇਹ ਕਹਿ ਦਿੱਤਾ ਵੀ ਇਹਨਾਂ ਨੂੰ ਇਹ ਰੈਲੀ ਇੱਥੇ ਕਰਨ ਦੀ ਆਗਿਆ ਕਿਉਂ ਦਿੱਤੀ ਜਾਂ ਕਿਹਨੇ ਦਿੱਤੀ, ਵੀ ਜਾਂ ਕੀ ਕਿਤੇ ਹੋਰ ਨਹੀਂ ਕਰ ਸਕਦੇ, ਇਸ ਗੱਲ ਦਾ ਰਿਵਿਊ ਹੋਣਾ ਚਾਹੀਦਾ। ਹੁਣ ਕਿਉਂਕਿ ਮੇਅਰ ਹੈਰਲ ਦਾ ਇਹ ਬਿਆਨ ਆ ਗਿਆ ਵੀ ਰਿਵਿਊ ਹੋਣਾ ਚਾਹੀਦਾ, ਤੇ ਉਹ ਇਸ ਗੱਲ ਤੋਂ ਅਪਸੈਟ ਹੋ ਗਏ। ਉਹ ਕਹਿੰਦੇ ਵੀ ਅਸੀਂ ਰੈਲੀ ਕਰਨ ਦਾ ਸਾਨੂੰ ਹੱਕ ਆ, ਅਸੀਂ ਕਿਉਂ ਨਹੀਂ ਰੈਲੀ ਇੱਥੇ ਕਰ ਸਕਦੇ, ਕਿਉਂਕਿ ਅਸੀਂ ਕ੍ਰਿਸਚੀਅਨ ਆ, ਵੀ ਸਾਡੇ ਕ੍ਰਿਸਚੀਅਨਾਂ ਦੇ ਨਾਲ ਧੱਕਾ ਹੋ ਰਿਹਾ ਤੇ ਇਹ ਸਾਡੇ ਰਿਲੀਜੀਅਸ ਫਰੀਡਮ ਦੇ ਉੱਤੇ ਉਹ ਕਹਿੰਦੇ ਅਟੈਕ ਆ। ਇਹਦੇ ਤੋਂ ਬਾਅਦ ਉਹਨਾਂ ਨੇ ਜਿਹੜੀ ਇਹ ਮਤਲਬ ਧਾਰਮਿਕ ਪੱਖਪਾਤ ਦਾ ਇੱਕ ਸਿੱਧਾ ਸਿੱਧਾ ਮੁੱਦਾ ਚੱਕ ਕੇ ਅੱਜ 5 ਵਜੇ ਉਹ ਕਹਿੰਦੇ ਸਿਟੀ ਹਾਲ ਦੇ ਵਿੱਚ ਮੇਅਰ ਦੇ ਬਾਹਰ ਰੈਲੀ ਕਰਾਂਗੇ ਤੇ ਪੁੱਛਾਂਗੇ ਵੀ ਇਹ ਤੁਹਾਡੀ ਕਹਿਣ ਦਾ ਮਤਲਬ ਕੀ ਆ। ਸੋ ਇਹ ਪਰਮਿਟ ਨੂੰ ਲੈ ਕੇ ਰੌਲਾ ਤੇ ਹੈਰਲ ਜਿਹੜੇ ਨੇ ਉਹ ਕਹਿ ਰਹੇ ਆ ਕਿ ਇਸ ਕਾਊਂਟਰ ਪ੍ਰੋਟੈਸਟ ਦੇ ਵਿੱਚ ਕੁਝ ਲੋਕ ਆਏ ਆ ਜਿਨ੍ਹਾਂ ਨੇ ਵਾਇਲੈਂਸ ਕੀਤੀ ਆ ਤੇ ਰੈਲੀ ਜਿਹੜੀ ਆ ਉਹ ਜਾਣ ਬੁੱਝ ਕੇ ਇੱਕ ਵੈਲ ਨੋਨ LGBTQ+ ਏਰੀਏ ਦੇ ਵਿੱਚ ਕੀਤੀ ਗਈ ਹੈ। ਟੈਨਸ਼ਨ ਇਸ ਮਾਮਲੇ ਦੇ ਵਿੱਚ ਜਿਹੜੀ ਉਹ ਕਾਫੀ ਜ਼ਿਆਦਾ ਹੋਈ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।